ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਅਫਸੋਸ ਦੀ ਗੱਲ ਆ ਕਿ ਜਿਨ੍ਹਾਂ ਨੂੰ ਆਪਾਂ ਬਹੁਤ ਸ਼ੌਂਕ ਨਾਲ ਸਰਕਾਰ ਬਣਾਈ ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਪਣੇ ਸਮਝ ਕੇ, ਉਹ ਚਲੋ ਸਾਡੇ ਤਾਂ ਕੀ ਨਿਕਲਣਾ ਸੀਗੇ, ਉਲਟਾ ਉਹ ਹੁਣ ਬਦਲਾਖੋਰੀ ਨਾਲ ਕੰਮ ਕਰ ਰਹੇ ਨੇ ਸਾਰੇ ਪੰਜਾਬ ਦੇ ਵਿੱਚ। ਔਰ ਮੈਨੂੰ ਬੜਾ ਅਫਸੋਸ ਹੋਇਆ ਜਦੋਂ ਮੈਨੂੰ ਮੈਂ ਅਹ, ਮੈਨੂੰ ਰਵਿੰਦਰ ਨੇ ਭੇਜਿਆ ਸਾਰਾ ਇਹ ਮਸਲਾ ਜਿਹਾ। ਸਾਡੇ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਨੇ, ਇਹਨਾਂ ਦੇ ਪਿਤਾ ਜੀ ਵੀ ਇਨਵੋਲਵਡ ਹੈ ਇਸ ਮੁਕੱਦਮੇ 'ਚ। ਤਾਂ ਮੈਨੂੰ ਜਦੋਂ ਪਤਾ ਲੱਗਿਆ ਕਿ ਸਿਰਫ ਇੱਕ ਮਾਮੂਲੀ ਜਿਹੀ ਗੱਲ ਵਾਸਤੇ, ਜਿਹੜਾ ਅਹ, ਸਾਂਝੇ ਕੰਮਾਂ ਵਾਸਤੇ ਇਹਨਾਂ ਨੇ ਕੋਈ ਉਗਰਾਹੀ ਕੀਤੀ, ਕੋਈ ਪੈਸੇ ਦਿੱਤੇ ਆਪਣੀ ਕਮੇਟੀ ਨੂੰ, ਉਹਦਾ ਮਸਲਾ ਉਠਾ ਕੇ ਇਸ ਤੁਹਾਡੇ ਪਿੰਡ ਦਾ ਜਿਹੜਾ ਕੋਈ ਹੈਂਕੜਬਾਜ਼ ਹੈਗਾ, ਉਹਦਾ ਨਾਮ ਜੋਧਾ, ਹਾਂਜੀ, ਉਸਨੇ ਜੋ ਮੈਂ ਉਹ ਫਿਰ ਜਿਹੜੀ ਮੈਨੂੰ ਵੀਡੀਓ ਭੇਜੀ, ਮੈਂ ਸੁਣੀ, ਸ਼ਾਇਦ ਰਤਨਦੀਪ ਹੁਣਾਂ ਨੇ ਵੀ ਭੇਜੀ ਸੀ ਮੈਨੂੰ, ਜਿਹੜੇ ਸਾਡੇ ਪੱਤਰਕਾਰ ਨੇ। ਤਾਂ ਜਦੋਂ ਮੈਂ ਸੁਣੀ ਕਿ ਉਹਦੇ 'ਚ ਉਹ ਭਗਵੰਤ ਮਾਨ ਦੇ ਇਕੱਠ ਵਿੱਚ ਕਹਿ ਰਿਹਾ ਕਿ ਜੀ ਕੁਝ ਬੰਦਿਆਂ ਬੰਦਿਆਂ ਨੇ ਬਹੁਤ ਧੋਖਾਧੜੀ ਕੀਤੀ, ਬੇਈਮਾਨੀ ਕੀਤੀ, ਇਹ ਜਿਹੜੇ ਬੰਦੇ ਸੀਗੇ ਉਹਨਾਂ ਚੋਂ ਸ਼ਾਇਦ ਕੁਝ ਅਕਾਲੀ ਦਲ ਨਾਲ ਵੀ ਕਨੈਕਟਡ ਸੀਗੇ, ਤੇ ਭਗਵੰਤ ਮਾਨ ਵੀ ਉਦਾਂ ਦਾ ਕਮਲਾ ਬੇਵਕੂਫ ਆਦਮੀ, ਉਹਨੇ ਕੁਝ ਦੇਖਿਆ ਨਹੀਂ, ਤਾਂ ਨਹੀਂ ਆ ਨਹੀਂ, ਉਹਨੇ ਚੱਕ ਕੇ ਚੀ- ਅਹ ਉੱਥੇ ਮੌਕੇ ਤੇ ਜਿਹੜੀ ਐਸਐਸਪੀ ਨੂੰ ਹਦਾਇਤ ਕਰਤੀ ਕਿ ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਹੁਣ ਜਦੋਂ ਚੀਫ ਮਿਨਿਸਟਰ ਕਿਸੇ ਜਨਤਕ ਇਕੱਠ ਵਿੱਚ ਐਸਐਸਪੀ ਨੂੰ ਕਹਿ ਰਿਹਾ ਤੇ ਐਸਐਸਪੀ ਦੀ ਪੁਲਿਸ ਦੀ ਕੀ ਮਜਾਲ ਹੈ ਅੱਜਕੱਲ੍ਹ, ਕੀ ਇਹਨਾਂ ਦੇ ਪੱਲੇ ਰਹਿ ਗਿਆ ਵਾ? ਉਹਨਾਂ ਨੇ ਚੱਕ ਕੇ ਤੁਹਾਡੇ ਪਿੰਡ ਦੇ ਆ ਸਾਰੇ ਤਿੰਨ ਬਜ਼ੁਰਗ ਜਿਹੜੇ ਨੇ, ਹਰਪਾਲ ਸਿੰਘ ਜੀ ਸਮੇਤ ਮਲਕੀਤ ਸਿੰਘ ਜੀ, ਜਗਮੋਹਨ ਸਿੰਘ ਜੀ, ਇਹਨਾਂ ਤਿੰਨਾਂ ਦੇ ਖਿਲਾਫ ਮਨ ਘੜਤ ਝੂਠਾ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਔਰ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਕੱਲ੍ਹ ਜਦੋਂ ਅਹ, ਜਿਹੜਾ ਜੱਜ ਸਾਹਿਬ ਨੇ ਦੇਖਿਆ ਹੋਣਾ ਸਾਹਮਣੇ, ਇਹੋ ਜਿਹੀ ਗੱਲ ਤਾਂ ਸਾਹਮਣੇ ਦੇਖਣ ਤੇ ਨਜ਼ਰ ਆ ਜਾਂਦੀ ਕਿ ਬਿਲਕੁਲ ਬੇਬੁਨਿਆਦ ਤੇ ਝੂਠਾ ਮੁਕੱਦਮਾ ਵਾ, ਉਹਨਾਂ ਨੇ ਇਹਨਾਂ ਨੂੰ ਬੇਲ ਦੇ ਦਿੱਤੀ। ਤੇ ਫਿਰ ਹੁਣ ਤੁਸੀਂ ਦੇਖੋ ਪੁਲਿਸ ਦੇ ਕਿ- ਕਿ- ਕਿਸ ਲੈਵਲ ਤੱਕ ਪੁਲਿਸ ਉਹਨਾਂ ਦੀ ਟਾਊਟ ਬਣੀ ਹੋਈ ਆ ਜਾਂ ਪੁਲਿਸ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਆ ਕਿ ਇਹਨਾਂ ਨੂੰ ਦੁਬਾਰਾ ਫਿਰ ਸੱਤ ਇਕਵੰਜਾ ਕਹਿ ਲਓ ਜਾਂ ਕਿਸੇ ਹੋਰ ਕੇਸ ਵਿੱਚ ਇਹਨਾਂ ਨੂੰ ਦੁਬਾਰਾ ਉਹ ਫਿਰ ਅਰੈਸਟ ਪਾ ਕੇ ਤੇ ਦੁ- ਦੁਬਾਰਾ ਜੇਲ੍ਹ ਭੇਜ ਦਿੱਤਾ ਜਾਂ ਥਾਣੇ ਰੱਖ ਦਿੱਤਾ ਇੱਕ ਵਾਸਤੇ। ਔਰ ਇਹ ਮੈਂ ਸਮਝਦਾ ਕਿ ਇਹ- ਇਸੇ ਨੂੰ ਹੀ ਪੁਲਿਸ ਰਾਜ ਕਹਿੰਦੇ ਨੇ, ਇਹਨੂੰ ਪੁਲਿਸ ਸਟੇਟ ਕਿਹਾ ਜਾਂਦਾ ਵਾ। ਪੁਲਿਸ ਸਟੇਟ ਮਤਲਬ ਕਿ ਜਦੋਂ ਲੋਕਾਂ ਦੇ ਅਧਿਕਾਰ ਖੋਹੇ ਜਾਣ, ਸਾਨੂੰ ਬੋਲਣ ਦੀ ਅ- ਇਜਾਜ਼ਤ ਵੀ ਦਿੱਤੀ ਨਾ ਜਾਵੇ, ਸਾਨੂੰ ਕੋਈ ਪ੍ਰੋਟੈਸਟ ਕਰਨ ਦੀ, ਧਰਨਾ ਮਾਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਔਰ ਅੱਜ ਕੀ ਹੋ ਰਿਹਾ, ਇਕੱਲਾ ਮਹਿਰਾਜ ਵਿੱਚ ਨਹੀਂ, ਅੱਜ ਹੋਇਆ ਬਹੁਤ ਗਲਤ ਹੋਇਆ ਵਾ। ਇੱਥੋਂ ਸਪਸ਼ਟ ਹੋ ਗਿਆ ਕਿ ਸਾਡੀ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਇੱਕ ਅ, ਮੌਕੇ ਦੀ ਸਰਕਾਰ ਝਾੜੂ ਪਾਰਟੀ ਦੀ ਨਿੱਜੀ ਫੌਜ ਦੀ ਤਰ੍ਹਾਂ ਕੰਮ ਕਰ ਰਹੀ ਹੈ। ਇਹ ਕੋਈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦਾ ਕੰਮ ਨਹੀਂ ਕਰਦੀ, ਜੋ ਇਹਨਾਂ ਦਾ ਕੰਮ ਬਣਦਾ ਲੋਕਾਂ ਦੀ ਹਿਫਾਜ਼ਤ ਨਹੀਂ ਕਰਦੀ। ਇਦਾਂ ਦੇ ਆਹ ਦੇਖ ਲਓ ਤੁਸੀਂ, ਲੱਗਦੇ ਤੁਹਾਨੂੰ ਕਿ ਇਹ ਕੋਈ ਕ੍ਰਿਮੀਨਲ ਨੇ ਜਾਂ ਇਹਨਾਂ ਨੇ ਕੋਈ ਧੋਖਾਧੜੀ ਕੀਤੀ ਜਾਂ ਕੋਈ ਗਲਤ ਕੰਮ ਕੀਤਾ ਇਹਨਾਂ ਦੇ ਖਿਲਾਫ ਕਰਕੇ ਉਹਨਾਂ ਨੇ ਆਪ ਹੀ ਸਾਬਤ ਕਰਤਾ। ਔਰ ਮੈਂ ਜਦੋਂ ਪੁਲਿਸ ਸਟੇਟ ਕਹਿੰਦਾ, ਤੁਸੀਂ ਆਲੇ ਦੁਆਲੇ ਦੇਖੋ ਹੋ ਕੀ ਰਿਹਾ ਵਾ। ਮੈਂ ਹੁਣ ਇਸ ਤੋਂ ਬਾਅਦ ਗੋਨਿਆਣਾ ਜਾਣਾ। ਇੱਕ ਪੜ੍ਹਿਆ ਲਿਖਿਆ ਨੌਜਵਾਨ ਟੀਚਰ ਸੀਗਾ, ਉਹਨੂੰ ਪੁਲਿਸ ਦੇ ਕਸਟਡੀ 'ਚ ਲਿਆ, ਉਹ ਪੁਲਿਸ ਨੇ ਚੱਕਿਆ ਔਰ ਉਹਨੂੰ ਸੀਆਈਏ ਸਟਾਫ ਵਿੱਚ ਰੱਖ ਕੇ ਉਹਨੂੰ ਥਰਡ ਡਿਗਰੀ ਟੌਰਚਰ, ਤਸ਼ੱਦਦ ਕੀਤਾ ਔਰ ਉਹਦੇ ਉਹਨੂੰ ਇਸ ਤਰ੍ਹਾਂ ਨਾਲ ਕਰੰਟ ਦਿੱਤਾ ਗਿਆ, ਕਰੰਟ ਲਾਇਆ ਗਿਆ ਕਿ ਉਹਦੀ ਪੁਲਿਸ ਕਸਟਡੀ ਦੇ ਵਿੱਚ ਹੀ ਮੌਤ ਹੋ ਗਈ। ਹੁਣ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਨਹੀਂ ਗੀ। ਕਿਸੇ ਨੇ ਪੁੱਛਿਆ ਨਹੀਂ ਵੀ ਇਹ ਬੰਦਾ ਮਰ ਗਿਆ, ਅਕਸਰ ਇੱਕ ਪੁਲਿਸ ਕਸਟਡੀ ਵਿੱਚ ਮਰਿਆ ਵਾ, ਕਿ ਇਹਦੇ ਖਿਲਾਫ ਕੋਈ ਕਾਰਵਾਈ ਹੋਣੀ ਚਾਹੀਦੀ? ਕੋਈ ਕਾਰਵਾਈ ਨਹੀਂ। ਉਹਨਾਂ ਦਿਨਾਂ 'ਚ ਅਹ, ਦੋ ਦਿਨ ਇੱਥੇ ਭਗਵੰਤ ਮਾਨ ਬਠਿੰਡੇ ਜ਼ਿਲ੍ਹੇ ਵਿੱਚ ਹੀ ਸੀਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਦਾਂ ਦਾ ਮੁੱਖ ਮੰਤਰੀ ਆਪਾਂ ਚੁਣ ਕੇ ਬੈਠ ਗਏ ਆ, ਜਿਹਦੇ ਮਨ ਵਿੱਚ ਕੋਈ ਰਹਿਮ, ਕੋਈ ਦਇਆ ਨਹੀਂ ਗੀ, ਜਿਹਨੂੰ ਕੋਈ ਇਸ ਗੱਲ ਦਾ ਨਹੀਂਗਾ ਕਿ ਇੱਕ ਨੌਜਵਾਨ ਪੜ੍ਹਿਆ ਲਿਖਿਆ ਟੀਚਰ ਨੂੰ ਮਾਰ ਦਿੱਤਾ ਪੁਲਿਸ ਨੇ, ਵੀ ਮੈਂ ਇਹਦੇ ਖਿਲਾਫ ਕੋਈ ਕਾਰਵਾਈ ਕਰਾਂ। ਔਰ ਹੁਣ ਜਿਹੜੀ ਪੋਸਟਮਾਰਟਮ ਰਿਪੋਰਟ ਆਈ, ਉਹਦੇ ਚ ਬਿਲਕੁਲ ਕਲੀਅਰ ਹੋ ਗਿਆ ਕਿ ਉਹਦੀ ਮੌਤ ਜਿਹੜੀ ਆ ਉਹ ਟੌਰਚਰ ਤੇ ਕਰੰਟ ਲਾਉਣ ਦੇ ਨਾਲ ਹੋਈ ਹੈ। ਸੋ ਹੁਣ ਇਹ ਗੱਲ ਪੂਰੀ ਸਾਬਤ ਹੋ ਗਈ ਕਿ ਇਹ ਪੁਲਿਸ ਦਾ ਰਾਜ ਚੱਲ ਰਿਹਾ ਵਾ। ਭਗਵੰਤ ਮਾਨ ਠੀਕ ਆ ਮੁੱਖ ਮੰਤਰੀ ਬਣਿਆ ਹੋਇਆ, ਲੇਕਿਨ ਇਹ ਅਹ, ਇਹਦੇ ਉੱਤੇ ਜਿਹੜੇ ਬੈਠੇ ਨੇ ਦਿੱਲੀ ਦੇ ਲੋਕੀ, ਅਸਲ ਰਾਜ ਉਹ ਕਰਦੇ ਨੇ। ਉਹਨਾਂ ਨੇ ਸਾਰੇ ਅਫਸਰ ਆਪਣੇ ਬਿਠਾ ਬਠੂ ਦਿੱਤੇ। ਅੱਜ ਪੰਜਾਬ ਦੇ ਵਿੱਚ ਅਫਸਰ ਕੋਈ ਪੰਜਾਬ ਦਾ ਹੈ ਹੀ ਨਹੀਂਗਾ। ਸਾਡਾ ਜਿਹੜਾ ਮੁੱਖ ਸਕੱਤਰ ਆ, ਉਹ ਇੱਕ ਗੈਰ ਪੰਜਾਬੀ ਆ। ਜਿਹੜਾ ਸਾਡਾ ਡੀਜੀਪੀ ਪੰਜਾਬ ਦਾ, ਉਹ ਗੈਰ ਪੰਜਾਬੀ ਆ। ਜਿਹੜਾ ਗ੍ਰਹਿ ਸਕੱਤਰ ਹੈ ਪੰਜਾਬ ਦਾ, ਉਹ ਗੈਰ ਪੰਜਾਬੀ ਆ। ਇਸ ਤਰ੍ਹਾਂ ਨਾਲ ਤੁਸੀਂ ਦੇਖੋਗੇ ਬਹੁਤੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ, ਇਹ ਸਾਰੇ ਬਾਹਰੋਂ ਆਏ ਹੋਏ ਗੈਰ ਪੰਜਾਬੀ ਨੇ। ਤਾਂ ਉਹਨਾਂ ਨੂੰ ਪੰਜਾਬ ਬਾਰੇ ਕੀ, ਨਾ ਉਹਨਾਂ ਨੂੰ ਕੋਈ ਪਿਆਰ ਹੈ ਸਾਡੀ ਧਰਤੀ ਨਾਲ, ਨਾ ਉਹਨਾਂ ਨੂੰ ਕੋਈ ਇਨਸਾਫ ਪਸੰਦੀ ਦੇਣ ਦਾ ਕੋਈ ਉਹਨਾਂ ਦਾ ਕੋਈ ਮੈਨੂੰ ਨਜ਼ਰੀਆ ਆਉਂਦਾ, ਅ, ਉਹਨਾਂ ਦੀ ਕੋਈ ਨੀਅਤ ਨਜ਼ਰ ਆਉਂਦੀ ਆ। ਸੋ ਮੈਂ ਅੱਜ ਤੁਹਾਡੇ ਨਗਰ ਇਸ ਲਈ ਆਇਆ ਵਾਂ, ਮੈਂ ਕੋਈ ਚੀਜ਼ ਨਹੀਂਗਾ। ਮੇਰਾ ਇਹ ਮੈਂ ਜੋ ਕੁਝ ਕਰ ਰਿਹਾ, ਮੈਨੂੰ ਸਿਰਫ ਸਿਖਾਇਆ ਗਿਆ ਵਾ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਬੋਲਣਾ ਵਾ ਔਰ ਜਦੋਂ ਵੀ ਕਿ ਕੋਈ ਬੇਸਹਾਰਾ, ਕੋਈ ਬੇਇਨਸਾਫੀ ਲਈ ਲੜਦਾ, ਉਹਦੀ ਮਦਦ ਕਰਨੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹ ਇਸ ਪੰਜਾਬ ਦੇ ਵਿੱਚ ਸਿੱਖਿਆ ਮੰਤਰੀ ਰਹੇ ਨੇ, ਬਹੁਤ ਲੰਬੀਆਂ ਜੇਲ੍ਹਾਂ ਕੱਟੀਆਂ, ਅਕਾਲੀ ਸੀਗੇ। ਸਾਡਾ ਪਰਿਵਾਰ ਪਹਿਲਾਂ ਓਰੀਜਨਲੀ ਅਕਾਲੀ ਸੀਗੇ ਔਰ ਉਹਨਾਂ ਨੇ ਬਹੁਤ ਐਨਐਸਏ ਦੇ ਤਹਿਤ ਬਹੁਤ ਦੂਰ ਦੁਰਾਡੇ ਜੇਲ੍ਹਾਂ ਕੱਟੀਆਂ। ਤਾਂ ਮੈਂ ਜਦੋਂ ਛੋਟਾ ਹੀ ਸੀਗਾ, ਉਹਨਾਂ ਨੇ ਮੈਨੂੰ ਸਿਖਾਇਆ ਵਾ ਕਿ ਅਹ, ਕਦੀ ਵੀ ਕਿਸੇ ਗਰੀਬ ਦੇ ਖਿਲਾਫ ਜ਼ੁਲਮ ਹੁੰਦਾ ਹੋਵੇ ਤਾਂ ਚੁੱਪ ਨਹੀਂ ਰਹਿਣਾ, ਕਿਉਂਕਿ ਜਦੋਂ ਤੁਸੀਂ ਕਿਸੇ ਜ਼ੁਲਮ ਦੇ ਖਿਲਾਫ ਚੁੱਪ ਰਹਿੰਦੇ, ਤੁਸੀਂ ਜ਼ਾਲਮ ਹੀ ਹੋ। ਫਿਰ ਜ਼ੁਲਮ ਕਰਨਾ ਵੀ ਮਾੜਾ ਵਾ ਤੇ ਜ਼ੁਲਮ ਸਹਿਣਾ ਵੀ ਮਾੜਾ ਵਾ ਤੇ ਜ਼ੁਲਮ ਨੂੰ ਮੂਕ ਦਰਸ਼ਕ ਹੋ ਕੇ ਦੇਖਣਾ ਤਾਂ ਹੋਰ ਵੀ ਜ਼ਿਆਦਾ ਮਾੜਾ ਵਾ। ਔਰ ਇਸ ਜਦੋਂ ਤੁਸੀਂ ਸਿਸਟਮ ਦੇ ਖਿਲਾਫ ਬੋਲਦੇ ਆ, ਮੈਨੂੰ ਵੀ ਪਿੱਛੇ ਇਸੇ ਸਰਕਾਰ ਨੇ ਮੇਰੇ ਮੇਰੇ ਤੇ ਚਾਰ ਪੰਜ ਝੂਠੇ ਮੁਕੱਦਮੇ ਬਣਾਏ, ਜਿਵੇਂ ਕਿ ਇਹਨਾਂ ਤੇ ਬਣਾਇਆ ਮੇਰੇ ਤੇ ਪੰਜ ਝੂਠੇ ਮੁਕੱਦਮੇ, ਮੈਨੂੰ ਜੇਲ੍ਹ 'ਚ ਸੁੱਟਿਆ ਗਿਆ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਆਪਾਂ ਆਪਣੀ ਜ਼ੁਬਾਨ ਬੰਦ ਕਰ ਦੇਣੀ ਤੇ ਲੋਕਾਂ ਦੀ ਮਦਦ ਨਹੀਂ ਕਰਨੀ। ਅਫਸੋਸ ਇਸ ਗੱਲ ਦਾ ਵਾ ਕਿ ਅੱਜ ਇਹ ਸਰਕਾਰ ਜਿਹੜੀ ਆ, ਇਹ ਬਿਲਕੁਲ ਅਤਿਆਚਾਰ ਤੇ ਉਤਰੀ ਹੋਈ ਆ। ਕਿਸਾਨਾਂ ਦੇ ਅੰਦੋਲਨ ਨੂੰ ਕਿਵੇਂ ਖਦੇੜਿਆ, ਕਿਵੇਂ ਜੇਸੀਬੀ ਮਸ਼ੀਨਾਂ ਲਾ ਕੇ ਸਾਰੇ ਉਹਨਾਂ ਦਾ ਮੋਰਚਾ ਪੱਟ ਦਿੱਤਾ, ਟਰਾਲੀਆਂ ਚੋਰੀ ਕਰ ਲੀਆਂ, ਅੱਜ ਤੱਕ ਟਰਾਲੀਆਂ ਲੱਭ ਨਹੀਂ ਰਹੀਆਂ। ਇਦਾਂ ਦੀ ਹਨੇਰਗਰਦੀ ਮੈਂ ਪੰਜਾਬ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲ ਤੋਂ ਮੈਂ ਰਾਜਨੀਤੀ 'ਚ ਹਾਂ, ਮੈਂ ਕਦੀ ਅੱਜ ਤਾਈਂ ਜ਼ਿੰਦਗੀ 'ਚ ਨਹੀਂ ਦੇਖੀ। ਸੋ ਮੈਂ ਸਿਰਫ ਅੱਜ ਇਸ ਮੇਰਾ ਆਉਣਾ ਤਾਂ ਮੈਂ ਸਵੇਰੇ ਜਦੋਂ ਅਗਰ ਨਾ ਛੱਡਦੇ ਤੇ ਇਹਨਾਂ ਨੇ ਧਰਨੇ ਦਾ ਐਲਾਨ ਕੀਤਾ ਸੀਗਾ ਕਿ ਅਸੀਂ ਹਾਈਵੇ ਜਾਮ ਕਰਾਂਗੇ, ਤਾਂ ਮੇਰਾ ਸੀਗਾ ਕਿ ਮੈਂ ਉੱਥੇ ਜ਼ਰੂਰ ਪਹੁੰਚੂਗਾ, ਪਰ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਅੱਜ ਉੱਥੋਂ ਛੱਡ ਦਿੱਤਾ ਗਿਆ ਵਾ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਅੱਗੇ ਵੀ ਕੋਈ ਤੁਹਾਡੇ ਨਾਲ ਤਸ਼ੱਦਦ ਕਰੇ, ਕੋਈ ਜ਼ੁਲਮ ਕਰੇ, ਅਸੀਂ ਤਾਂ ਤੁਹਾਡੇ ਨਾਲ ਖੜਨ ਵਾਲੇ, ਮੈਂ ਤੁਹਾਡੇ ਨਾਲ ਆ। ਤੇ ਜਿਹੜਾ ਤੁਹਾਡੇ ਪਿੰਡ ਦਾ ਕੋਈ ਆਦਮੀ ਹੈਗਾ ਜੋਧਾ ਵਗੈਰਾ ਜੋ ਵੀ, ਉਹ ਕੀ ਕਹਿ ਰਿਹਾ ਸੀਗਾ ਕਿ ਖੈਰੇ ਦੂਰੋਂ ਬੈਠਾ ਟਵੀਟ ਕਰ ਦਿੰਦਾ। ਇਹਨੂੰ ਪੁੱਛੋ, ਤੁਹਾਡਾ ਪਿਓ ਜਿਹੜਾ ਕੇਜਰੀਵਾਲ ਰੋਜ਼ ਟਵੀਟ ਨਹੀਂ ਕਰਦਾ? ਉਹ ਰੋਜ਼ ਟਵਿੱਟਰ ਤੇ ਨਹੀਂ ਮਿਲਦਾ? ਉਹ ਦਿੱਲੀ ਬੈਠਾ ਟਵੀਟ ਕਰੀ ਜਾਂਦਾ ਸਾਰੇ ਦੇਸ਼ ਵਿੱਚ। ਇਹਦਾ ਮਤਲਬ ਟਵੀਟ ਕਰਨ ਦਾ ਅਧਿਕਾਰ ਇਕੱਲਾ ਕੇਜਰੀਵਾਲ ਨੂੰ ਜਾਂ ਦੂਸਰਿਆਂ ਨੂੰ? ਟਵੀਟ ਵੀ ਇੱਕ ਸਾਧਨ ਹੈ, ਸੋਸ਼ਲ ਮੀਡੀਆ ਤੇ ਤੁਸੀਂ ਆਵਾਜ਼ ਪਹੁੰਚਾਉਂਦੇ ਆ। ਔਰ ਉਹ ਕਹਿੰਦਾ ਸੀ ਕਿ ਖੈਰਾ ਪਿੰਡ ਵੜ ਕੇ ਦੇਖੇ। ਖੈਰਾ ਤਾਂ ਇੱਥੇ ਖੜਾ ਤੇਰੇ ਸਾਹਮਣੇ। ਖੈਰਾ ਤੇਰੇ ਪਿੰਡ ਵਿੱਚ ਆਣ ਕੇ ਹੁਣ ਮੈਂ ਜਾਣ ਮੈਨੂੰ ਲੈ ਕੇ ਚੱਲੇ ਨੇ ਮੈਨੂੰ ਲੈ ਕੇ ਚੱਲੇ ਨੇ ਕਿ ਮੈਨੂੰ ਲੈ ਕੇ ਚੱਲੇ ਨੇ ਕਿ ਸੀਵਰੇਜ ਦਾ ਬੜੀ ਬੁਰੀ ਹਾਲਤ ਹੈ। ਕਹਿੰਦੇ ਕਦੀ ਪਿੰਡ ਦੀ ਇੰਨੀ ਬੁਰੀ ਹਾਲਾਤ ਨਹੀਂ ਹੋਈ ਜਿਹੜੀ ਇਸ ਵੇਲੇ ਨਰਕ ਬਣਿਆ ਹੋਇਆ ਸਾਡਾ ਪਿੰਡ। ਮੈਂ ਉਹ ਮੌਕੇ ਤੇ ਵੀ ਜਾ ਕੇ ਦੇਖ ਕੇ ਆਉਂਗਾ। ਸੋ ਮੈਂ ਹੰਕਾਰ ਨਹੀਂ ਕਰਦਾ। ਮੈਂ ਇਸ ਜੋਧੇ ਨੂੰ ਕਹੂੰਗਾ ਕਿ ਸਮਾਂ ਇਕਸਾਰ ਨਹੀਂ ਰਹਿੰਦਾ ਹੁੰਦਾ, ਸਮਾਂ ਹਮੇਸ਼ਾ ਬਦਲਦਾ ਵਾ। ਇੱਥੇ ਵੱਡੇ ਵੱਡੇ ਰਾਜੇ ਨਹੀਂ ਰਹੇ, ਇੱਥੇ ਵੱਡੇ ਵੱਡੇ ਜਿਹੜੇ ਕਹਿੰਦੇ ਸੀ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਰਾਜ ਕਰਨਾ, ਉਹ ਨਹੀਂ ਰਹੇ। ਤੇ ਤੁਸੀਂ ਤਾਂ ਕਿਸੇ ਖੇਤ ਦੀ ਕੋਈ ਮੂਲੀ ਨਹੀਂਗੇ, ਬਹੁਤ ਛੋਟੇ ਜਿਹੇ ਬੰਦੇ ਹੋ। ਰਾਜ ਜਦੋਂ ਬਦਲਿਆ ਤੇ ਤੁਹਾਡੇ ਤੋਂ ਜਿਹੜਾ ਮੁੜ ਕੇ ਸਹਿ ਨਹੀਂ ਹੋਣਾ। ਠੀਕ ਹੈ, ਭਗਵੰਤ ਮਾਨ ਨੇ ਦੂਜਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਨੇ, ਪਰ ਜਦੋਂ ਜਦੋਂ ਦੂਜਿਆਂ ਦੀ ਵਾਰੀ ਹੈ, ਇਹਨਾਂ ਤੋਂ ਸਹਿ ਨਹੀਂ ਹੋਣਾ ਸੀ ਤਾਂ ਝੱਲ ਲਿਆ ਵਾ। ਇਸ ਕਰਕੇ ਆਪਣੀ ਔਕਾਤ ਵਿੱਚ ਰਹਿਣਾ ਚਾਹੀਦਾ ਵਾ ਔਰ ਇਨਸਾਫ ਨਾਲ ਕੰਮ ਕਰੋ। ਅੱਗੇ ਵੀ ਇਹਨਾਂ ਦੇ ਐਮਐਲਏ ਨੇ ਕਹਿਣ ਤੇ ਇਸੇ ਬੰਦੇ ਦੇ ਮੇਰੇ ਖਿਆਲ ਸ਼ਿਕਾਇਤ ਤੇ ਲੋਕ ਆਵਾਜ਼ ਟੀਵੀ ਦੇ ਮਨਿੰਦਰਜੀਤ ਸਿੱਧੂ ਦੇ ਪਰਚਾ ਦਰਜ ਕੀਤਾ ਗਿਆ ਸੀ। ਸੋ ਮਤਲਬ ਤੁਸੀਂ ਤਾਂ ਹੁਣ ਪੁਲਿਸ ਦੇ ਟਾਊਟ ਵਾਂਗੂ ਕੰਮ ਕਰ ਰਹੇ ਹੋ, ਸਰਕਾਰ ਦੇ ਟਾਊਟ ਵਾਂਗੂ ਕੰਮ ਕਰਦੇ ਹੋ। ਤੁਸੀਂ ਕੋਈ ਪਾਰਟੀ ਦੇ ਬਾਸ਼ਿੰਦੇ ਨਹੀਂ ਆ, ਕੋਈ ਆਮ ਆਦਮੀ ਪਾਰਟੀ ਦਾ ਇਨਸਾਫ ਦੇਣ ਦੀ ਗੱਲ ਨਹੀਂ ਕਰ ਰਹੇ। ਸੋ ਅੱਜ ਮੇਰਾ ਮਕਸਦ ਸਿਰਫ ਇਹਨਾਂ ਸਾਡੇ ਸਤਿਕਾਰਯੋਗ ਬਜ਼ੁਰਗਾਂ ਦੀ ਅਤੇ ਤੁਹਾਡੇ ਪਿੰਡ ਦੇ ਨਗਰ ਨਿਵਾਸੀਆਂ ਤੇ ਕਿਸਾਨਾਂ ਦੇ ਹੱਕ ਵਿੱਚ ਆਉਣ ਦਾ ਸੀਗਾ ਮੇਰਾ ਫੈਸਲਾ। ਜਦ ਵੀ ਕਿਤੇ ਲੋੜ ਪਵੇ ਮੈਂ ਤੁਹਾਡੇ ਨਾਲ। ਮੈਂ ਪਹਿਲਾਂ ਵੀ ਮਹਿਰਾਜ ਮੇਰੇ ਖਿਆਲ ਤਿੰਨ ਚਾਰ ਵਾਰੀ ਆ ਚੁੱਕਾ ਵਾਂ। ਬਹੁਤ ਵੱਡਾ ਪਿੰਡ ਆ, ਅਸੀਂ ਬੜਾ ਸਤਿਕਾਰ ਕਰਦੇ ਆ। ਬਸ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਇੱਕੋ ਗੱਲ ਕਹੂੰਗਾ ਕਿ ਘਬਰਾਉਣਾ ਨਹੀਂਗਾ, ਡਰਨਾ ਨਹੀਂ ਬਿਲਕੁਲ ਕਿਸੇ ਨੇ ਵੀ, ਔਰ ਆਪਾਂ ਪੂਰਾ ਮੂਹਰੇ ਸਰਕਾਰ ਦੇ ਖੜ ਕੇ ਉਹਨਾਂ ਦਾ ਡਟ ਕੇ ਵਿਰੋਧ ਕਰਨਾ। ਬਹੁਤ ਬਹੁਤ ਧੰਨਵਾਦ।